ਹੈ ਸੌਰੀ ਜਵਰੀ ਸੌਰੀ ਕਰੋ ਕਰਕੇ ਮੁਸਤਕ ਸੌਰੀ ਕਰੋ ਹਾਂ ਹਟ ਲੈ ਕਰਾਉਦਾ ਕਰੋ ਕਰ ਅੱਗੇ ਜਨ ਕਰਦਾ ਕਰ ਹਣ ਕਰ ਤੇ ਦੇ ਦੋ ਹੈ ਹਣ ਮੋਟਾ ਨਾ ਕਰ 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 ਮੋਟਾ ਨਾ ਕਰ ਮੋਟ ਕਾਫੀ ਹੋ ਗਈ ਨੇ ਆ ਨਾ ਲੈ ਹਟ ਜਾ ਮੈਂ ਤੇ ਕੀ ਕਰ ਥਣ ਜਾ ਕਿਤੇ ਹਣ ਕਰ ਅੱਗੇ ਜਨ ਕਰ ਹਣ ਕਰ ਕਿਤੇ ਮੈਂ ਕਿਨ ਕਰ ਕਰਾ ਦੋ ਨਾ ਪਿੱਛੇ ਕਰਾਉਦਾ ਅੱਗੇ ਜਨ ਕਰ ਕਰੇਗਾ ਨਹੀਂ ਕਰੇਗਾ ਕੋਈ ਅੰਦਾਜ਼ ਹੈ ਤਰੇ ਗਰਗਰ ਦੇ ਬਗੈਣਾ ਬੈਤ ਤਰੇ ਗਰਗਰ ਦੇ ਤਰੇ ਗਰਗਰ ਦੇ ਸੌਰੀ ਸੌਰੀ ਇਹ ਉਹ ਮੁੰਡਾ ਹੈ ਜਿਹਦੇ ਆਪਣਾ ਨਾ ਵੀਡੀਓ ਜਿਹੜੀ ਬਰੈਲ ਹੋ ਰਹੀ ਆ ਤੇ ਉਹ ਮੁੰਡਾ ਹੈ ਜਿਹਦੀ ਵੀਡੀਓ ਬਰੈਲ ਹੋ ਰਹੀ ਆ ਮੈਸਾ ਕਰਨਾ ਜੀ ਤੇਰੇ ਅਮਰਤ ਤਾਂ ਨਹੀਂ ਸਕੇ ਆ ਸੀਗਾ ਤੇ ਅੱਗੇ ਚੱਕ ਕੇ ਲੈ ਕੇ ਕਹਿੰਦਾ ਤੇ ਬਹੁਤ ਜ਼ਿਆਦਾ ਵੀਡੀਓ ਬਰੈਲ ਹੋ ਰਹੀ ਸੀਗੀ ਦੇ ਦੋ ਨੇ ਦੋ ਨਾ ਨੇ ਦੂਜੇ ਨੂੰ ਵੀ ਆਪਾਂ ਕਰਦੇ ਅਸੀਂ ਸ਼ੁਰੂ ਦੇ ਵਿੱਚ ਕਰਕੇ ਤੇ ਇਹਦੇ ਘਰ ਦੇ ਵਿੱਚ ਇੱਥੇ ਆਇਆ ਹੋਏ ਨੇ ਸੋ ਅੱਜ ਇਹਦਾ ਇੱਥੇ ਜਿਹੜਾ ਸੌਦਾ ਵੀ ਲੱਗਿਆ ਹੈ ਇਹਦਾ ਸੌਦਾ ਵੀ ਲੱਗਿਆ ਹੈ ਕਿ ਤੇ ਇਹਦਾ ਸੌਦਾ ਵੀ ਲੱਗਿਆ ਅੱਜ ਮੁਰਗੀ ਕਰੋਗੇ ਅੱਜ ਕੰਮ ਇਹਦਾ ਸੌਦਾ ਵੀ ਅੱਜ ਲੱਗਿਆ ਹੈ ਕਿ ਪੂਰਾ ਫੁੱਲ ਸੌਦਾ ਲੱਗਿਆ ਗਿਆ ਲਗਾਇਆ ਗਿਆ ਦਰਪੰਦੇ ਵਿੱਚ ਸੋ ਅੱਜ ਤੋਂ ਬਾਅਦ ਇਹਦਾ ਇਹ ਇਹ ਪਰਨ ਕਰਦਾ ਵੀ ਕੋਈ ਵੀ ਇਸ ਦੀ ਕਾਰਵਾਈ ਕਰਦਾ ਹੈ ਇਹ ਤੇ ਹੋਰ ਕਾ ਜਿਹੜੀ ਆ ਕੋਈ ਕਾਰਵਾਈ ਕੀਤੀ ਜਾਵੇਗੀ ਸੁਭਾ ਕੀ ਆਪਾਂ ਇਹ ਤੋਂ ਬਾਅਦ ਵੀ ਮੰਗਾਉਣ ਤੇ ਇਹਦਾ ਸੌਦਾ ਲਾ ਗਿਆ ਦੂਜੇ ਨੂੰ ਵੀ ਆਪਾਂ ਲੱਭ ਕੇ ਲਿਆਵਾਂਗੇ ਜਿੱਥੋਂ ਕਿਤੇ ਮਿਲ ਗਿਆ ਤੇ ਇਹ ਜਗਰਾਉਂ ਸਰ ਤੋਂ ਬੱਚੇ ਸੀਗੇ ਠੀਕ ਆ ਵੀ ਇਹਨਾਂ ਦੀ ਨਿਆਣੀ ਉਮਰ ਆ 3 ਹੁਣ ਮੇਰੇ ਖਿਆਲ ਵਿੱਚ 15-16 ਸਾਲ ਦੀ ਉਮਰ ਆ ਦਲਤ ਸੰਗਤ ਦੇ ਵਿੱਚ ਪੈਿਆ ਪਰ ਗੱਦ ਪਸੰਦ ਦੇ ਵਿੱਚ ਪੈ ਬੱਚਾ ਨੂੰ ਜਿਹੜਾ ਮੋੜਨਾ ਹੋ ਸਕਦਾ ਜਿਹੜਾ ਫਰਜ ਬਣਦਾ ਤੇ ਇਹਨਾਂ ਦੇ ਜਿਹੜੇ ਦੂਜੇ ਵੀਡੀਓ ਨੇ ਉਹ ਹੁਣ ਨਾਸ਼ ਕਰ ਦਿੱਤੀਆਂ ਜਾਂਦਾ ਆਲਰੇਡੀ ਵੀਡੀਓ ਇਹ ਸ਼ੇਅਰ ਕੀਤੀ ਜਾਵੇ ਕਿਉਂਕਿ ਇਹਨਾਂ ਦਾ ਸੌਦਾ ਲੱਗ ਚੁੱਕਾ ਹੈ ਤੇ ਇਹਨਾਂ ਦਾ ਮਾਫੀਨਾਮਾ ਵੀ ਜਿਹੜਾ ਹੈ ਤੇ